ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀ ਸੰਗਤ ਨੂੰ ਦਾਸ ਵੱਲੋਂ ਦਾਸ ਗੁਰਦੁਆਰਾ ਅੜੀਸਰ ਸਾਹਿਬ, ਹੈੱਡ ਗ੍ਰੰਥੀ ਬਾਬਾ ਗੁਰਨੈਲ ਸਿੰਘ। ਆਹ ਵੀਡੀਓ ਉਹਨਾਂ ਤੱਕ ਪਹੁੰਚਦੀ ਕਰ ਦਿਓ ਜਿਹੜੇ ਲੋਕ ਕਹਿੰਦੇ ਨੇ ਨਾ, ਆ ਦੇਖੋ ਸੰਗਤ ਦਾ ਹੜ੍ਹ ਦੇਖ ਲਓ, ਸਾਰੀ ਸੰਗਤ ਲਾਈਨ ਲੱਗੀ ਹੋਈ ਹੈ। ਜਿਹੜੇ ਲੋਕ ਕਹਿੰਦੇ ਨੇ ਨਾ ਵੀਡੀਓ ਪਾਉਂਦੇ ਨੇ ਗੁਰਦੁਆਰਾ ਸਾਹਿਬ ਦੇ ਵਿਰੋਧ ਦੇ ਵਿੱਚ, ਜਿਹੜੇ ਆਪ ਕਦੇ ਆਏ ਨਹੀਂ ਗੁਰਦੁਆਰਾ ਸਾਹਿਬ, ਉਹ ਗੁਰਦੁਆਰਾ ਸਾਹਿਬ ਦੇ ਵਿੱਚ ਕਹਿੰਦੇ ਨੇ ਸੁੰਨ ਪਸਰ ਗਈ ਆ। ਦੇਖ ਲਓ ਸੰਗਤ ਪੁੱਛ ਲਓ ਜੀ, ਆ ਸੰਗਤ ਦਾ ਹੜ੍ਹ ਦੇਖ ਲਓ। ਬਾਕੀ ਤੁਹਾਨੂੰ ਜਿਹੜੇ ਕਹਿੰਦੇ ਨੇ ਵੀ ਦੁਕਾਨਾਂ ਬੰਦ ਹੋ ਗਈਆਂ, ਦੁਕਾਨਾਂ ਦੀ ਵੀ ਆ ਸੰਗਤ ਦੇਖੋ ਕਿੰਨਾ ਆ ਰਹੀ ਹੈ ਸਾਰੀ ਸੰਗਤ ਇਧਰੋਂ। ਇਹ ਜਿਹੜੀ ਵੀਡੀਓ ਨਾ ਵੀਰ ਬਣ ਕੇ ਸਾਰੀ ਸੰਗਤ ਨੂੰ ਬੇਨਤੀ ਹੈ ਵੀ ਸ਼ੇਅਰ ਜ਼ਰੂਰ ਕਰ ਦਿਓ ਸਾਰੀ ਸੰਗਤ, ਤਾਂ ਕਿ ਉਹਨਾਂ ਲੋਕਾਂ ਤੱਕ ਪਹੁੰਚ ਜਾਵੇ ਜਿਹੜੇ ਲੋਕ ਕਹਿੰਦੇ ਨੇ ਵੀ ਅੜੀਸਰ ਦੇ ਵਿੱਚ ਸੁੰਨ ਪਸਰ ਗਈ ਹੈ, ਕੋਈ ਆ ਨਹੀਂ ਰਿਹਾ। ਦੇਖੋ ਸੰਗਤ ਆ ਰਹੀ ਹੈ, ਤੁਹਾਨੂੰ ਦੁਕਾਨਾਂ ਵੀ ਦਿਖਾਵਾਂਗੇ। ਉਹ ਲੋਕ ਨੇ ਜਿਹੜੇ ਕਦੇ ਅਦੇ ਗੁਰਦੁਆਰਾ ਸਾਹਿਬ ਆਪਣੇ ਪਿੰਡ ਗੁਰਦੁਆਰੇ ਨਹੀਂ ਗਏ ਹੋਣੇ ਨਾ ਅੜੀਸਰ ਤੋਂ, ਉਹਨਾਂ ਨੇ ਕੀ ਆਉਣਾ ਹੈ। ਉਹ ਲੋਕ ਵੀਡੀਓ ਪਾ ਰਹੇ ਨੇ ਵੀ ਗੁਰਦੁਆਰਾ ਅੜੀਸਰ ਸਾਹਿਬ ਦੇ ਵਿੱਚ ਸੁੰਨ ਪਸਰ ਗਿਆ। ਦੇਖ ਲਓ ਸੰਗਤ ਦਾ ਇਕੱਠ ਠਾਠਾਂ ਮਾਰਦਾ, ਸੰਗਤ ਆ ਰਹੀ ਹੈ। ਦੇਗ ਘਰ ਦੇ ਵਿੱਚ ਲਾਈਨਾਂ ਲੱਗੀਆਂ ਹੋਈਆਂ ਨੇ। ਇਹ ਬਾਬਾ ਜੀ ਦੇਗ ਦੇ ਸੇਵਾਦਾਰ ਨੇ ਜੀ। ਬਾਬਾ ਜੀ, ਕਿੰਨੀ ਕੁ ਸੰਗਤ ਆ ਰਹੀ ਹੈ?
ਸੰਗਤ ਬਹੁਤ ਜ਼ਿਆਦਾ ਆ।
ਹਾਂਜੀ ਬਾਬਾ ਜੀ, ਆ ਦੇਖੋ ਤਾਂ ਸੰਗਤ ਜੀ, ਜਿਹੜੇ ਲੋਕ ਕਹਿੰਦੇ ਨੇ ਨਾ ਵੀ ਸੁੰਨ ਪਸਰ ਗਈ ਹੈ, ਉਹਨਾਂ ਦੇ ਮੂੰਹ ਤੇ ਚਪੇੜ ਹੈ ਇਹ। ਸਾਰੀ ਸੰਗਤ ਨੂੰ ਬੇਨਤੀ ਹੈ ਜੀ, ਦੇਖੋ ਜੋੜਾ ਘਰ ਦੀ ਸੰਗਤ ਦੇਖ ਲਓ ਇੱਧਰ, ਇੱਧਰ ਰੌਣਕਾਂ ਲੱਗੀਆਂ ਹੋਈਆਂ, ਇੱਧਰ ਲੱਗੀਆਂ ਹੋਈਆਂ। ਸਾਰੇ ਵੀਰਾਂ ਨੂੰ ਬੇਨਤੀ ਹੈ, ਸ਼ੇਅਰ ਜ਼ਰੂਰ ਕਰ ਦਿਓ। ਬਾਬਾ ਜੀ, ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ। ਸੰਗਤ ਜਿਹੜੇ ਲੋਕ ਕਹਿੰਦੇ ਨੇ ਜੀ ਦੁਕਾਨਾਂ ਬੰਦ ਹੋ ਗਈਆਂ ਜੀ, ਆ ਦੇਖੋ ਉਹਨਾਂ ਨੂੰ ਅਸੀਂ ਦਿਖਾ ਰਹੇ ਹਾਂ। ਮੈਂ ਸਾਰੇ ਵੀਰਾਂ ਨੂੰ ਬੇਨਤੀ ਕਰੂੰਗਾ, ਆ ਸਾਰੀਆਂ ਦੁਕਾਨਾਂ ਦੇਖ ਲਓ ਇੱਧਰੋਂ ਜੀ, ਸਾਰੀ ਦੁਕਾਨਾਂ ਖੁੱਲੀਆਂ ਨੇ, ਕੋਈ ਦੁਕਾਨ ਬੰਦ ਨਹੀਂ ਹੋਈ ਹੈ। ਸਗੋਂ ਦੁਕਾਨਾਂ ਲਾਉਣ ਨੂੰ ਥਾਂ ਨਹੀਂ ਮਿਲ ਰਿਹਾ ਉਹਨਾਂ ਨੂੰ। ਆਹ ਸਾਰਾ ਬਾਜ਼ਾਰ ਦੇਖ ਲਓ। ਜਿਹੜੇ ਲੋਕ ਕਹਿੰਦੇ ਨੇ ਜੀ ਅੜੀਸਰ ਦੇ ਵਿੱਚ ਸੁੰਨ ਪਸਰ ਗਈ, ਉਹਨਾਂ ਤੱਕ ਇਹ ਵੀਡੀਓ ਪਹੁੰਚਦੀ ਕਰ ਦਿਓ। ਧੰਨਵਾਦ ਹੋਊਗਾ ਸੰਗਤ ਦਾ। ਆ ਵੇਖੋ ਜੀ, ਬਾਬਾ ਜੀ, ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ। ਇਧਰ ਪਾਰਕਿੰਗ ਦੇ ਵਿੱਚ ਉਹ ਕਹਿੰਦੇ ਜੀ ਖਾਲੀ ਹੋ ਗਈ ਪਾਰਕਿੰਗ। ਮੈਂ ਤੁਹਾਨੂੰ ਪਾਰਕਿੰਗ ਦਿਖਾ ਰਿਹਾ। ਪਾਰਕਿੰਗ ਦੇ ਵਿੱਚ ਜੋ ਗੱਡੀ ਖੜੀ ਹੈ। ਫੌਜੀ ਸਾਹਿਬ, ਕੀ ਕਹਿਣਾ ਚਾਹੋਗੇ ਤੁਸੀਂ? ਜਿਹੜੇ ਲੋਕ ਕਹਿੰਦੇ ਨੇ ਜੀ ਇੱਥੇ ਪਾਰਕਿੰਗ ਦੇ ਵਿੱਚ ਗੱਡੀ ਹੈ ਨਹੀਂ ਕੋਈ, ਦਿਖਾਇਓ ਤੁਸੀਂ ਕਿੰਨੀ ਕੁ ਸੰਗਤ ਆ ਰਹੀ ਹੈ ਜੀ। ਸੰਗਤ ਆਹ ਦੇਖੋ ਜੀ, ਪਾਰਕਿੰਗ ਦੇ ਵਿੱਚ ਗੱਡੀਆਂ ਦੇਖੋ ਤੁਸੀਂ।
ਬਹੁਤ ਸੰਗਤ ਆ ਰਹੀ ਹੈ।
ਆਹ ਪਾਰਕਿੰਗ ਹੈ ਜੀ ਗੁਰਦੁਆਰਾ ਸਾਹਿਬ ਦੀ ਹੈ, ਜਿਹੜੀ ਫ੍ਰੀ ਪਾਰਕਿੰਗ ਹੈ। ਇਹਦੇ ਵਿੱਚ ਮੋਟਰਸਾਈਕਲਾਂ ਦੀ, ਗੱਡੀਆਂ ਦੀ ਕਿੰਨੀ ਭਰਮਾਰ ਲੱਗੀ ਹੋਈ ਹੈ, ਕਿੰਨੀ ਗੱਡੀ ਸੰਗਤ ਲੈ ਕੇ ਆ ਰਹੀ ਹੈ ਗੱਡੀਆਂ ਤੇ। ਆਹ ਵੇਖ ਲਓ ਜੀ, ਇਹ ਵੀਡੀਓ ਸ਼ੇਅਰ ਕਰਕੇ ਨਾ ਸਾਰੇ ਉਹਨਾਂ ਲੋਕਾਂ ਤੱਕ ਪਹੁੰਚਦੀ ਕਰ ਦਿਓ ਜਿਹੜੇ ਲੋਕ ਗੁਰਦੁਆਰਾ ਸਾਹਿਬ ਦੇ ਵਿੱਚ ਕਦੇ ਆਏ ਨਹੀਂ, ਮੱਥਾ ਟੇਕਣ ਨਹੀਂ ਆਏ, ਪਰ ਉਹ ਸੰਗਤ ਨੂੰ ਇਦਾਂ ਬੋਲ ਰਹੇ ਨੇ ਵੀ ਆਪ ਉਹਨਾਂ ਕੋਲ ਵੱਡਾ ਕੋਈ ਗੁਰਮਤਿ ਦਾ ਹੁੰਦਾ ਹੈ। ਆਹ ਦੇਖ ਲਓ, ਉਸੇ ਤਰ੍ਹਾਂ ਸੰਗਤ ਆ ਰਹੀ ਹੈ। ਕੋਈ ਦੁਕਾਨ ਨਹੀਂ ਬੰਦ ਹੋਈ ਜੀ, ਕੋਈ ਪਾਰਕਿੰਗ ਨਹੀਂ, ਪਾਰਕਿੰਗ ਭਰੀ ਹੋਈ ਆ। ਸਾਡੇ ਸੇਵਾਦਾਰ ਲੱਗੇ ਹੋਏ ਨੇ ਪਾਰਕਿੰਗ ਦੇ ਵਿੱਚ, ਇਹਨਾਂ ਨੂੰ ਥਾਂ ਨਹੀਂ ਮਿਲ ਰਹੀ ਗੱਡੀਆਂ ਖੜਾਉਣ ਨੂੰ।
ਪਾਰਕ ਦੇ ਵਿੱਚ ਬਹੁਤ ਜ਼ਿਆਦਾ ਰਸ਼ ਹੈਗਾ, ਮੋਟਰਸਾਈਕਲ ਹੁਣ ਥੋੜੀ ਹੋਈ ਹੈ ਜੀ।
ਹਾਂ, ਮੋਟਰਸਾਈਕਲ ਗੱਡੀਆਂ ਖੜਾਉਣ ਨੂੰ ਜਗ੍ਹਾ ਨਹੀਂ ਮਿਲ ਰਹੀ। ਇਹ ਉਹ ਲੋਕ ਕਹਿੰਦੇ ਜੀ, ਕਹਿੰਦੇ ਇੱਥੇ ਸੁੰਨ ਪਸਰ ਗਈ ਕਹਿੰਦੇ। ਆਹ ਵੀਡੀਓ ਉਹਨਾਂ ਤੱਕ ਪਹੁੰਚਦੀ ਕਰ ਦਿਓ ਜੀ। ਮੈਂ ਬਾਜ਼ਾਰ ਵੀ ਦਿਖਾਉਣਾ ਤੁਹਾਨੂੰ, ਸਾਰਾ ਬਾਜ਼ਾਰ ਜਿਹੜਾ ਭਰਿਆ ਹੋਇਆ ਹੈ ਖਚਾ ਖੱਚ। ਕੋਈ ਦੁਕਾਨ ਚੁੱਕੀ ਨਹੀਂ ਗਈ, ਦੁਕਾਨਾਂ ਵਾਲੇ ਤਾਂ ਦੁਕਾਨ ਲਾਉਣ ਨੂੰ ਥਾਂ ਲੱਭ ਰਹੇ ਨੇ। ਆਹ ਵੇਖ ਲਓ ਸਾਰੀ, ਆਹ ਸਾਰੀ ਦੁਕਾਨਾਂ ਵਾਲੇ ਵੀਰ ਵੇਖ ਲਓ ਸਾਰੇ, ਦੁਕਾਨਾਂ ਨੂੰ ਥਾਂ ਨਹੀਂ ਮਿਲਿਆ ਉਹਨਾਂ ਨੂੰ। ਠੀਕ ਹੈ ਜੀ, ਬਾਕੀ ਤੁਹਾਨੂੰ ਦਰਬਾਰ ਸਾਹਿਬ ਦੇ ਵਿੱਚ ਦਿਖਾ ਰਹੇ ਹੈਗੇ। ਇਹ ਵੀਡੀਓ ਉਹਨਾਂ ਲੋਕਾਂ ਤੱਕ ਪਹੁੰਚਦੀ ਕਰ ਦਿਓ ਸ਼ੇਅਰ ਕਰਕੇ, ਜਿਹੜੇ ਲੋਕ ਕਹਿੰਦੇ ਨੇ ਅੜੀਸਰ ਬੰਦ ਹੋ ਗਿਆ ਜੀ।
ਬਾਬਾ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ। ਤੁਸੀਂ ਦੁਕਾਨ ਵਾਲੇ ਹੋ?
ਹਾਂਜੀ ਹਾਂਜੀ।
ਕਿੰਨੀ ਕੁ ਸੰਗਤ ਹੈ ਜੀ?
ਸਾਨੂੰ ਅਜੇ ਭਗਾਈ ਸੰਗਤ ਬਹੁਤ ਆ ਜੀ, ਬਹੁਤ।
ਹਾਂਜੀ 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 ਹਾਂ, ਇਹ ਦੁਕਾਨ ਵਾਲੇ ਵੀਰ ਨੇ ਸਾਰੇ, ਉਹਨਾਂ ਤੱਕ ਪਹੁੰਚਦੀ ਕਰ ਦਿਓ।
ਉਹ ਤਾਂ ਵਿਰੋਧੀਆਂ ਦੇ ਕੰਮ ਨੇ ਇਹ, ਐਵੇਂ ਵਿਰੋਧੀ।
ਹਾਂ, ਵਿਰੋਧੀ ਨੇ ਜਿਹੜੇ ਲੋਕ ਨਾ, ਉਹ ਗੁਰੂ ਘਰ ਦੀ ਨਿਖੇਧੀ ਕਰ ਰਹੇ ਨੇ। ਹੋਰ ਚੜ੍ਹਦੀ ਕਲਾ ਹੈ?
ਠੀਕ ਹੈ ਜੀ।
ਸੰਗਤ ਬਹੁਤ ਆ ਰਹੀ ਹੈ। ਉਹ ਕਹਿੰਦੇ ਜੀ ਦੁਕਾਨਾਂ ਬੰਦ ਹੋ ਗਈਆਂ ਕਹਿੰਦੇ। ਆ ਦੁਕਾਨਦਾਰ ਵੇਖੋ ਵੀਰ ਖੜੇ ਨੇ ਸਾਰੇ ਗੁਰਸਿੱਖ, ਸਾਰਾ ਬਾਜ਼ਾਰ ਖੁੱਲਾ ਪਿਆ ਹੈ। ਇਹ ਵੀਡੀਓ ਸ਼ੇਅਰ ਕਰ ਦਿਓ ਸਰ ਵੱਧ ਤੋਂ ਵੱਧ। ਸੰਗਤ ਜੀ, ਸਾਰੀ ਸੰਗਤ ਨੂੰ ਬੇਨਤੀ ਹੈ ਗੁਰਦੁਆਰਾ ਅੜੀਸਰ ਸਾਹਿਬ ਤੋਂ, ਜਿਹੜੇ ਲੋਕ ਕਹਿੰਦੇ ਨੇ ਨਾ ਵੀ ਸੰਗਤ ਨਹੀਂ ਹੈਗੀ, ਆਹ ਵੇਖ ਲਓ ਸੰਗਤ ਪ੍ਰਤੀ ਇਕੱਠ ਦੇਖ ਲਓ, ਸੰਗਤ ਆ ਰਹੀ ਹੈ ਤੇ ਸੰਗਤ ਜਾ ਰਹੀ ਹੈ। ਆਹ ਰਸਤਾ ਜੀ ਜਾਣ ਵਾਲਾ, ਜਿਹੜਾ ਕਹਿੰਦੇ ਨੇ ਸੁੰਨਾ ਸੁੰਨਾ ਪਿਆ, ਆਹ ਦੇਖ ਲਓ ਤੁਸੀਂ ਹੁਣ। ਆਹ ਸੰਗਤ ਵੇਖ ਲਓ ਆ ਰਹੀ ਹੈ ਤੇ ਜਾ ਰਹੀ ਹੈ। ਇਹ ਉਹ ਲੋਕ ਨੇ ਜਿਹੜੇ ਕਦੇ ਗੁਰਦੁਆਰਾ ਸਾਹਿਬ ਨਹੀਂ ਗਏ, ਪਰ ਉਹ ਕਹਿੰਦੇ ਨੇ ਅੜੀਸਰ ਜਿਹੜੀ ਹੈਗੀ ਸੁੰਨ ਪਸਰ ਗਈ। ਇਮਾਰਤਾਂ ਦਾ ਕੰਮ ਚੱਲ ਰਿਹਾ ਹੈ, ਦਰਬਾਰ ਸਾਹਿਬ ਦੇ ਵਿੱਚ ਪੱਥਰ ਲੱਗ ਰਿਹਾ ਹੈ। ਇਹ ਜਿਹੜੀ ਦਰਬਾਰ ਸਾਹਿਬ ਦਾ ਨਵਾਂ ਪੱਥਰ ਠੇਕੇਦਾਰ ਸਾਹਿਬ ਸਾਡੇ ਸੰਗਤ ਬਹੁਤ ਲੱਗ ਰਹੀ ਹੈ ਜੀ। ਓਕੇ।
ਹਾਂ, ਬਾਅਦ ਵਿੱਚ ਦੱਸ। ਮਾਰਬਲ ਲੱਗ ਰਿਹਾ ਆ। ਸੰਗਤ ਦਾ ਹੜ੍ਹ ਦੇਖ ਲਓ, ਉਧਰ ਲਾਈਨ ਦੇ ਵਿੱਚ ਦੇਖ ਲਓ ਸੰਗਤਾਂ ਨੂੰ ਤਾਂ ਮੈਂ ਦਿਖਾਣਾਗਾ ਸਾਰੀ ਲੰਗਰ ਹਾਲ ਦੇ ਵਿੱਚ ਜਾ ਕੇ ਵੀ।
ਕਿੱਥੇ ਬੈਠੇਗੀ?
ਆਪਾਂ ਜਲਦੀ ਤਾਂ ਕਰ ਰਹੇ ਹਾਂ ਕਿਉਂਕਿ ਆ ਦੇਖੋ ਸੰਗਤ ਖੜੀ ਹੈ, ਕਿਉਂਕਿ ਸਮਾਂ ਆਪਾਂ ਜ਼ਿਆਦਾ ਲੰਬੀ ਵੀਡੀਓ ਨਹੀਂ ਲੈ ਕੇ ਜਾਣੀ, ਇਸ ਕਰਕੇ ਆ ਸੰਗਤ ਦਾ ਹੜ੍ਹ ਦੇਖ ਲਓ। ਜਿਹੜੇ ਲੋਕ ਕਹਿੰਦੇ ਨੇ ਸੰਗਤ ਅੜੀਸਰ ਦੇ ਸੁੰਨ ਪਸਰ ਗਈ, ਆ ਸੰਗਤ ਦੇਖ ਲਓ ਖੜੀ ਨੂੰ। ਸਰੋਵਰ ਦੇ ਉੱਪਰ ਤੁਹਾਨੂੰ ਸੰਗਤ ਦਿਖਾਉਂਦੇ ਆ ਜੀ। ਐਦਾਂ ਨਾ ਵੀ ਇੱਕ ਥਾਂ ਵਿੱਚ ਤੁਹਾਨੂੰ ਸੰਗਤ ਦਿਖਾ ਦਿੱਤੀ, ਇੱਕ ਥਾਂ ਦਾ ਘੱਟ ਦਿਖਾ ਦਿੱਤਾ। ਆ ਸਰੋਵਰ ਦੇ ਵਿੱਚ ਦੇਖ ਲਓ ਸੰਗਤ ਇਸ਼ਨਾਨ ਪਾਨ ਕਰ ਰਹੀ ਹੈ। ਇਧਰ ਲੰਗਰ ਹਾਲ ਦੇ ਵਿੱਚ ਦੇਖ ਲਓ, ਲੰਗਰ ਹਾਲ 'ਚ ਲੈ ਕੇ ਚੱਲਦੇ ਹਾਂ ਤੁਹਾਨੂੰ। ਲੰਗਰ ਹਾਲ ਦੇ ਵਿੱਚ ਸੰਗਤਾਂ ਦਾ ਜਿਹੜਾ ਹੈ ਪ੍ਰਸ਼ਾਦਾ ਛਕ ਰਹੀ ਹੈ। ਲੰਗਰ ਦੇ ਵਿੱਚ ਦੋ ਲੰਗਰਾਂ ਦੇ ਵਿੱਚ ਬੈਠਣ ਨੂੰ ਜਗ੍ਹਾ ਨਹੀਂ ਹੈ। ਦੋ ਲੰਗਰ ਹਾਲ ਨੇ। ਬਾਬਾ ਜੀ, ਕਿੰਨੀ ਕੁ ਸੰਗਤ ਆ ਰਹੀ ਹੈ? ਆਹ ਵੇਖ ਲਓ ਜੀ, ਗੁਰਦੁਆਰਾ ਅੜੀਸਰ ਸਾਹਿਬ ਦੇ ਵਿੱਚ ਸੰਗਤਾਂ ਦੀ ਰੌਣਕ ਲੱਗੀ ਹੋਈ ਹੈ। ਆਹ ਦੂਸਰਾ ਲੰਗਰ ਹਾਲ ਹੈ। ਇਧਰ ਸਾਡੇ ਸੇਵਾਦਾਰ ਦੇਖੋ ਧੜਾ ਧੜ ਸੇਵਾਵਾਂ ਕਰਨ ਲੱਗੇ ਰਹੇ ਨੇ। ਇਹਨਾਂ ਬਰਤਨ, ਤੁਹਾਨੂੰ ਬਰਤਨ ਦੀ ਸੇਵਾ ਹੁੰਦੀ ਦਿਖਾ ਰਹੇ ਹਾਂ। ਹਾਂਜੀ ਬਾਬਾ ਜੀ, ਆਹ ਦੇਖੋ ਸੰਗਤਾਂ ਬਰਤਨ ਦੀ ਸੇਵਾ ਕਰ ਰਹੀਆਂ ਨੇ। ਇੰਨੀ ਗਿਣਤੀ ਵਿੱਚ ਸੰਗਤ ਲੱਗੀ ਹੋਈ ਹੈ ਹਰ ਥਾਂ ਤੇ। ਤੁਹਾਨੂੰ ਇੱਧਰ ਚਾਹ ਦਾ ਲੰਗਰ ਵੱਖਰਾ ਹੈ ਜੀ, ਇੱਕ ਸਾਈਡ ਦੇ ਵਿੱਚ ਚਾਹ ਦਾ ਲੰਗਰ ਲਾਇਆ ਗਿਆ ਹੈ। ਇਹ ਚਾਹ ਦੇ ਲੰਗਰ ਛਕ ਰਹੀਆਂ ਸੰਗਤਾਂ, ਇਹ ਸਾਰੀਆਂ ਗੁਰੂ ਘਰ ਦੀਆਂ ਸੰਗਤਾਂ ਨੇ। ਦੇਖੋ, ਜਿਹੜੇ ਕਹਿੰਦੇ ਆਈਲੈਟਸ ਕਰਕੇ ਨਹੀਂ, ਇਹ ਤਾਂ ਗੁਰੂ ਦੇ ਪਿਆਰ ਵਿੱਚ ਭਿੱਜੀਆਂ ਸੰਗਤਾਂ ਆਈਆਂ ਨੇ। ਆਹ ਸਾਰੀ ਸੰਗਤ ਹੈ, ਇਹ ਗੁਰੂ ਕੇ ਪਿਆਰ ਦੇ ਵਿੱਚ ਭਿੱਜੀਆਂ ਸੰਗਤਾਂ ਨੇਗੀਆਂ, ਸ਼ਰਧਾਵਾਨ ਆਈਆਂ ਸੰਗਤਾਂ ਨੇ। ਆਹ ਦੱਸੋ ਇਹਨਾਂ ਨੇ ਕਿੱਥੇ ਆਈਲੈਟਸ ਦੇ ਵਿੱਚ ਜਾਣਾ ਹੈ? ਇਹ ਮਾਈਆਂ ਨੇ, ਬੱਚੇ ਨੇ, ਜਿਹੜੇ ਕਹਿੰਦੇ ਨੇ ਨਾ ਵੀ ਸੁੰਨ ਪਸਰ ਗਈ। ਆਹ ਵੇਖ ਲਓ ਸਾਰੀ ਸੰਗਤ। ਇੱਧਰ ਸਬਜ਼ੀਆਂ ਕੱਟਣ ਦੀ ਸੇਵਾ ਸੰਗਤਾਂ ਧੜਾ ਧੜ ਕਰ ਰਹੀਆਂ ਗਿਣਤੀ ਵਿੱਚ। ਦੇਖੋ, ਸਾਡੇ ਮਾਤਾ ਜੀ ਇਹ ਰੋਜ਼ਾਨਾ ਇੱਥੇ ਸੇਵਾ ਕਰਦੇ ਨੇ ਲੰਗਰ ਦੇ ਵਿੱਚ। ਉਧਰ ਜਿਹੜਾ ਹੈ ਲੰਗਰ ਬਣਾਉਣ ਦੀ ਦੇਖੋ ਮਸ਼ੀਨਾਂ ਦੋ ਚਲਾਉਣੀ ਪੈ ਗਈ ਹੈ ਨੀ, ਮਸ਼ੀਨਾਂ ਚੱਲ ਰਹੀਆਂ ਨੇ, ਲੰਗਰ ਧੜਾਧੜ ਬਣ ਰਿਹਾ ਹੈ, ਸੰਗਤਾਂ ਛਕ ਰਹੀਆਂ ਨੇ। ਇਹ ਹੈ ਜੀ ਇੱਥੋਂ ਅੜੀਸਰ ਸਾਹਿਬ ਦਾ ਜਿਹੜਾ ਹੈ ਤੁਹਾਨੂੰ ਦਿਖਾ ਦਿੱਤਾ ਹੈ ਕਿ ਇਹ ਜਿਹੜੀ ਸੰਗਤ ਹੈਗੀ, ਇਹ ਗੁਰੂ ਦੇ ਪਿਆਰ ਦੇ ਵਿੱਚ ਭਿੱਜੀ ਹੋਈ ਆਈ ਸੰਗਤ ਹੈ। ਸੰਗਤ ਨੂੰ ਕਦੇ ਇਦਾਂ ਨਹੀਂ ਬੋਲੀਦਾ ਹੁੰਦਾ। ਵਿੱਚ ਸੰਗਤ ਹਰ ਪ੍ਰਭ ਵਸੈ ਜੀਓ। ਸੰਗਤਾਂ ਸੇਵਾਵਾਂ ਕਰ ਰਹੀਆਂ ਨੇ। ਦੇਗ ਵਾਲੇ ਸਿੰਘ ਇੱਧਰ ਦੇਗ ਦੀ ਸੇਵਾ ਤੇ। ਬਾਬਾ ਜੀ, ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ। ਅੱਜ ਕਿੰਨੀ ਕੁ ਸੰਗਤ ਆ ਰਹੀ ਹੈ ਜੀ ਤੁਹਾਡੇ ਕੋਲ? ਹਾਂਜੀ, ਜਿਹੜੇ ਕਹਿੰਦੇ ਨੇ ਵੀ ਆ ਸੰਗਤ ਨਹੀਂ ਆ ਰਹੀ ਇੱਥੇ ਸੰਨ ਪੱਤਰਿਕਾ, ਉਹਨਾਂ ਨੂੰ ਦੱਸ ਦਿਓ ਜੀ ਇੱਕ ਵਾਰ। ਆ ਦੇਖੋ ਸੰਗਤਾਂ ਆ ਰਹੀਆਂ ਨੇਗੀਆਂ। ਇੱਧਰ ਦਰਬਾਰ ਸਾਹਿਬ ਦੇ ਗੇਟ ਦੇ ਅੱਗੇ ਲਾਈਨ ਲੱਗੀ ਹੋਈ ਹੈ ਸੰਗਤ ਦੀ। ਹੁਕਮਨਾਮਾ ਸਾਹਿਬ ਦੇ ਦਰਸ਼ਨ ਕਰ ਸਕਦੇ ਹੋ। ਮੈਂ ਬੇਨਤੀ ਕਰੂੰਗਾ ਕਿ ਸ਼ੇਅਰ ਜ਼ਰੂਰ ਕਰ ਦਿਓ। ਜਿਹੜੇ ਲੋਕ ਵੀਡੀਓ ਪਾਉਂਦੇ ਨੇ ਨਾ ਵੀ ਅੜੀਸਰ ਦੇ ਵਿੱਚ ਸੁੰਨ ਪਸਰ ਗਿਆ, ਸੰਗਤ ਤੋਂ ਪੁੱਛ ਲਓ ਜੀ, ਸੰਗਤ ਦੇ ਦਰਸ਼ਨ ਕਰ ਲਓ। ਇਹ ਸੰਗਤ ਸਰਧਾ ਨੇ। ਬਾਬਾ ਜੀ, ਸਰਧਾ ਦੇ ਨਾਲ ਆਏ ਹੋ ਕਿ ਕਿਸੇ ਦੇ ਬੰਨੇ ਹੋਏ ਆਏ ਹੋ? ਸਰਧਾ ਨਾਲ ਆਏ ਹੋ ਨਾ? ਆਪਣੀ ਸਰਧਾ ਨਾਲ ਆਏ ਹੋ ਨਾ? ਹਾਂਜੀ, ਆ ਸੰਗਤ ਤੋਂ ਪੁੱਛ ਲਓ ਜੀ ਕਿ ਅਸੀਂ ਆਪਣੀ ਸਰਧਾ ਦੇ ਨਾਲ। ਮਾਤਾ ਜੀ, ਤੁਸੀਂ ਇਹਨਾਂ ਨੇ ਕਿਹੜੀ ਆਈਲੈਟਸ ਕਰੀ ਹੈ ਭਲਾ? ਮਾਤਾ ਜੀ, ਤੁਸੀਂ ਸਰਧਾ ਨਾਲ ਆਏ ਹੋ?
ਹਾਂ, ਪੋਤੀ ਬਾਹਰ ਗਈ।
ਹਾਂ, ਸਰਧਾ ਨਾਲ ਆਏ ਹੋ। ਇਹ ਲੋਕ ਜਿਹੜੇ ਇਦਾਂ ਦੀਆਂ ਵੀਡੀਓ ਪਾਉਂਦੇ ਨੇ ਨਾ, ਉਹਨਾਂ ਨੂੰ ਦਰਸਾਉਣਾ ਚਾਹੁੰਦੇ ਅਸੀਂ। ਹਾਂਜੀ ਬਾਬਾ ਜੀ, ਅੰਦਰ ਦੀ ਦ੍ਰਿਸ਼ ਤੁਹਾਨੂੰ ਦਿਖਾਉਂਦੇ ਦਰਬਾਰ ਸਾਹਿਬ ਦਾ। ਸੰਗਤ ਬੈਠੀ ਹੈ ਤੇ ਇੱਧਰ ਨਮਸਕਾਰ ਜਿੱਥੇ ਹੋ ਰਹੀ ਹੈ ਗੋਲਕ ਦੇ ਕੋਲ, ਉੱਥੋਂ ਸੰਗਤ ਦਾ ਰਸ ਵੇਖ ਸਕਦੇ ਹੋ ਤੁਸੀਂ।